ਕੋਈ ਚੰਨੀ ਜੀ ਨੇ ਕੋਈ ਪ੍ਰੈਸ ਕਾਨਫਰੰਸ ਕੀਤੀ ਹੈ ਚਲੋ ਦੋਸਤੋ ਥੋੜੇ ਦਿਨ ਦੇ ਦੇ ਉਹ پرانے ਆ ਉਹ ਕੁਝ ਵੀ ਕਰ ਸਕਦੇ ਆ ਅਗਰ ਕੋਈ ਵੀ ਗਲਤ ਕੰਮ ਕਰੇਗਾ ਜਾਂ ਕੋਈ ਗਲਤ ਕੰਮ ਦੇ ਵਿੱਚ ਅਨਮੋਲ ਹੋਏਗਾ ਕਦੀ ਵੀ ਮੇਰਾ ਪਰਿਵਾਰ ਜਾਂ ਮੈਂ ਰੋ ਸਾਥ ਨਹੀਂ ਦਿੰਦਾ ਮੈਂ ਹਮੇਸ਼ਾ ਹੀ ਮੇਰੀ ਰਣਨੀਤੀ ਦੇ ਇੱਕ ਮੇਰਾ ਸੋਚ ਹੈ ਤੇ ਮੈਂ ਹਮੇਸ਼ਾ ਹੀ ਕੰਮ ਕੀਤਾ ਉਹਨਾਂ ਨੇ ਇਹ ਕਿਹਾ ਕਿ ਸ਼ੀਤਲੰਗਰਾਲ ਗੱਲ ਜਲੰਧਰ ਤੋਂ ਡਰਦੇ ਜ਼ਮਾਨਤ ਲੈ ਚਲਾ ਗਿਆ ਹਾਈ ਕੋਰਟ ਦੇ ਵਿੱਚ ਚੰਨੀ ਸਾਹਿਬ ਜਿਹੜੇ ਤੁਹਾਡੇ ਚਮਚੇ ਐ ਤੁਹਾਡੇ ਜਿਹੜੇ ਰੱਖਿਓਏ ਪੇੜ ਲੋਕ ਜਦ ਤੁਸੀਂ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਦੀ ਕੁਰਸੀ ਤੇ ਬਿਠਾਇਆ ਸੀ ਮੈਨੂੰ ਲੱਗਦਾ ਕਿ ਉਹ ਲੋਕ ਅਜਬुत ਪਸੰਦਦੇ ਹੋਣਗੇ ਕਿ ਇੱਕ ਮੁੱਖ ਮੰਤਰੀ ਦੀ ਕੁਰਸੀ ਤੇ ਜਿਸ ਇਨਸਾਨ ਨੂੰ ਤੁਸੀਂ ਬਿਠਾਇਆ ਉਹ ਇੱਕ ਪੜਿਆ ਲਿਖਿਆ ਵੀ ਨਹੀਂ ਇੱਕ ਅਨਪੜਾ ਐ ਕਿ ਕਿਤੇ ਥੋੜਾ ਬੋਤਾ ਕਿਸੇ ਲੀਗਲ ਸਲਾਹ ਲੈ ਕੇ ਹੀ ਬੋਲਣ ਦੇ ਬਾਕੀ ਜੇ ਮੈਨੂੰ ਮੈਂ ਦੇਖਾਂਗਾ ਕਿ ਕਾਨੂੰਨੀ ਕੀ ਕਾਰਵਾਈ ਕਰਨੀ ਹੈ ਜੋ ਮੇਰੇ ਕੋਈ ਲੀਗਲ ਮੇਰੇ ਲਾਇਰ ਜੋ ਵੀ ਮੈਨੂੰ ਕਹਿਣਗੇ ਮੈਂ ਕੋਸ਼ਿਸ਼ ਕਰਾਂਗਾ ਕਿ ਅਗਰ ਮੇਰੀ ਕੋਈ ਸ਼ਬੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੇ ਮੇਰੀ ਬਿਨਾਂ ਇਜਾਜ਼ਤ ਦੇ ਇਸ ਡੈਮੋਕ੍ਰੇਸੀ ਦੇ ਵਿੱਚ ਮੈਨੂੰ ਵੀ ਹੱਕ ਹੈ ਬਹੁਤ ਕੁਝ ਕਰਨ ਦਾ ਚੰਨੀ ਸਾਹਿਬ ਤੁਸੀਂ ਬੋਲ ਰਹੇ ਹੋ ਨਾ ਕਿ ਤੁਹਾਨੂੰ ਬਾਅਦਚੋਂ ਭੁਗਤਣੀਆਂ ਪੈਣੀਆਂ ਹਨ ਉਨਾਂ ਕ ਬੋਲੋ ਜਿੰਨਾ ਦੁਨੀਆਂ ਨੂੰ ਜਿਆਜ ਲੱਗੇ ਤੇ ਮੈਨੂੰ ਵੀ ਥੋੜਾ ਜਿਆ ਕਿਉਂਕਿ ਰਾਜਨੀਤੀ ਮੰਚ ਤੇ ਤੁਸੀਂ ਮੇਰੇ ਲਈ ਜੋ ਮਰਜ਼ੀ ਬੋਲੋ ਉਹ ਬਿਲਕੁਲ ਜੱਚਦਾ ਹੈ ਪਰ ਕੋਈ ਰਾਜਨੀਤੀ ਉੱਤੇ ਅਸੀਂ ਇਦਾਂ ਦੀ ਗੱਲਾਂ ਬੋਲੀਏ ਕਿ ਜਿਹਦਾ ਤੋਕੀ ਨਾ ਕੋਈ ਹੋਵੇ ਕਿ ਸ਼ੀਤਲنگ ਰਾਜ ਜਮਨਤ ਲੈਣ ਚਲਾ ਗਿਆ ਚੰਨੀ ਜੀ ਪਹਿਲੇ ਨਾ ਜਿਹੜੇ ਤੁਹਾਡੇ ਨਾਲ ਜਿਹੜੇ ਬੰਦੇ ਬੈਠੇ ਆ ਜਿਹੜੇ ਬੁੜੇ ਖੁਸ਼ ਹੋ ਰਹੇ ਆ ਕਿ ਤੁਹਾਨੂੰ ਝੂਠੀਆਂ ਖਬਰਾਂ ਲੈ ਕੇ ਤੁਹਾਡੇ ਪੱਲੇ ਪਾ ਰਹੇ ਆ ਇਹ ਮੇਰੀ ਬਲੈਂਕਰਡ ਬੇਲ ਜਿਹੜੀ ਆ ਇਹ ਡੇਢ ਮਹੀਨਾ ਪਹਿਲੇ ਭਲਾਈ ਹੋਈ ਹੈ ਜਦ ਮੈਂ ਆਮ ਆਦੀ ਪਾਰਟੀ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਇਆ ਸੀ ਮੈਂ ਕੁਝ ਰਾਈਟ ਹੈ ਮੈਂ ਲੈ ਸਕਦਾ ਜਿਹੜੇ ਇਸ ਹਿੰਦੁਸਤਾਨ ਦੇ ਕਾਨੂੰਨ ਦੇ ਮੈਨੂੰ ਵੀ ਰਾਈਟ ਹੋ ਲੈਣ ਦੇ ਲਈ ਕਿ ਅਗਰ ਮੈਂ ਡੈਮੋਕਰੇਸੀ ਦੇ ਵਿੱਚ ਐਮ ਐਲ ਏ ਚੁਣਿਆ ਗਿਆ ਮੈਂ ਲੋਕਾਂ ਦਾ ਸੇਵਾਦਾਰ ਚੁਣਿਆ ਗਿਆ ਸੇਵਾਦਾਰ ਹੁੰਦੇ ਨਾਤੇ ਮੇਰੀਆਂ ਵੀ ਕੁਝ ਜਿਹੜੀਆਂ ਗਵਰਨਮੈਂਟ ਦੇ ਗਾਈਡੈਂਸ ਦੇ ਨਾਲ ਮੇਰੀਆਂ ਵੀ ਕੁਝ ਫੈਸਿਲਟੀਆਂ ਹੈ ਕਿ ਮੈਂ ਜਨਤਾ ਦੇ ਵਿੱਚ ਜਾਣਾ ਹੈ ਜਨਤਾ ਨੇ ਅਗਰ ਮੈਨੂੰ ਸੇਵਾ ਦਾ ਚੁਣਿਆ ਜਨਤਾ ਦੇ ਹੱਕਾਂ ਦੀ ਲੜਾਈ ਲੜਨ ਦੇ ਲਈ ਮੈਂ ਵੀ ਜਨਤਾ ਦੇ ਵਿੱਚ ਜਾਣਾ ਹੈ ਪਰ ਜਿਸ ਟਾਈਮ ਮੈਂ ਆਪਣੇ ਲੋਕਾਂ ਦੀ ਆਵਾਜ਼ ਉਠਾਉਂਦਾ ਸੀ ਮੈਨੂੰ ਕਈ ਵਾਰ ਥੱਟ ਕਰਨ ਦੀ ਕੋਸ਼ਿਸ਼ ਕੀਤੀ ਮੇਰੇ ਪਰਿਵਾਰ ਨੂੰ ਕੀਤੀ ਗਈ ਜਲੰਧਰ ਦੇ ਲੋਕ ਤੇ ਕਾਫੀ ਕੁਝ ਜਾਣਦੇ ਆ ਮੈਂ ਤੁਹਾਨੂੰ ਦੱਸਣ ਦੇ ਲਈ ਆਇਆ ਕਿ ਜੋ ਤੁਸੀਂ ਉੱਥੇ ਆਈ ਬਿਆਨਬਾਜ਼ੀ ਕਰਕੇ ਆਏ ਹੋ ਉਹਨਾਂ ਦੇ ਖਿਲਾਫ ਮੈਂ ਕੁਝ ਪਾਕਿਸਤਾਨ ਤੋਂ ਮੇਰੇ ਪਰਿਵਾਰ ਨੂੰ ਥੱਟ ਕੋਲ ਸੀ ਅਮਰੀਕਾ ਤੂੰ ਕੈਨੇਡਾ ਤੂੰ ਯੂਰਪ ਤੂੰ ਮੈਨੂੰ ਲਗਾਤਾਰ 2 ਮਹੀਨੇ ਕਾਲ ਆਈ ਸੀ ਤੇ ਜਿਹਦੀਆਂ 3 ਐਫ ਆਈ ਆਰ ਜਲੰਧਰ ਪੁਲਿਸ ਸਟੇਸ਼ਨ ਦੇ ਵਿੱਚ ਅਜਿਸਟਰਡ ਹੈ ਉਹਨਾਂ ਤੋਂ ਬਾਅਦ ਮੇਰੀ ਜਿਹੜੀ ਸਕਿਉਰਟੀ ਹੈ ਪੰਜਾਬ ਸਰਕਾਰ ਨੇ ਇੰਨਾ ਥ੍ਰੈਟ ਕਾਲ ਦੇਖਦੇ ਹੋਏ ਉਹ ਸਕਿਉਰਟੀ ਦਾ ਵਾਅਦਾ ਕੀਤਾ ਸੀ ਪਰ ਮੈਂ ਕੋਈ ਡੈਮੋਕ੍ਰੇਸੀ ਜਾਂ ਐਮ ਐਲ ਏ ਉਤਰ ਨਹੀਂ ਗਿਆ ਅਜੇ ਵੀ ਮੈਂ ਐਮ ਐਲ ਏ ਹਾਂ ਪਰ ਜਿਸ ਦਿਨ ਮੈਂ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਸੀ ਉਸ ਦਿਨ ਮੇਰੇ ਪਰਿਵਾਰ ਨੂੰ ਮੈਨੂੰ ਮਾਰਨ ਦੇ ਲਈ ਬਹੁਤ ਸ਼ਾਇਸਤਾਂ ਰਚੀਆਂ ਗਈਆਂ ਤੁਸੀਂ ਦੇਖਿਆ ਕਿ ਇੱਕ ਪਰਚਾ ਵੀ ਕੁਝ ਲੋਕਾਂ ਤੇ ਹੋਇਆ ਤੇ ਉਸ ਦੀ ਮੈਂ ਜਿਹੜੀ ਕਮਲੇਟ ਹੈ ਉਹ ਮੈਂ ਐਸਸੀ ਕਮਿਸ਼ਨ ਭਾਰਤ ਸਰਕਾਰ ਨੂੰ ਵੀ ਕੀਤੀ ਹੈ ਕਿ ਜਿਹੜੇ ਲੋਕ ਮੇਰੇ ਘਰ ਨੂੰ ਜਲਾਉਣ ਦੇ ਲਈ ਆਏ ਸੀ ਮੇਰੇ ਘਰ ਦੇ ਲਈ ਮੇਰੀ ਪਰਿਵਾਰ ਦੇ ਸਦਸਿਆਂ ਦੇ ਨੂੰ ਖਤਰਾ ਸੀ ਉਹਨਾਂ ਕੋਲ ਉਹਨਾਂ ਕੋਲ ਜਰੀਲੀਆਂ ਚੀਜ਼ਾਂ ਸੀ ਅੱਗ ਲਾਉਣ ਦਾ ਸਮਾਨ ਸੀ ਇਸ ਕਰਕੇ ਸਾਰਾ ਕੁਝ ਦੇਖਦੇ ਹੋਏ ਮੈਨੂੰ ਕੇਂਦਰ ਦੀ ਸਰਕਾਰ ਨੇ ਮੇਰੀ ਕਮਲੇ ਨੂੰ ਦੇਖਦੇ ਹੋਏ ਕੇਂਦਰ ਨੇ ਮੇਰੀ ਜਿਹੜੀ ਸਕਿਉਰਟੀ ਦਾ ਵਾਅਦਾ ਕੀਤਾ ਸੀ ਪਰ ਜਿੱਥੇ ਮੈਂ ਸਟੇਟ ਗਵਰਨਮੈਂਟ ਦਾ ਐਮ.ਐਲ.ਏ ਆ ਜਲੰਧਰ ਤੋਂ ਚੁਣਿਆ ਹੋਇਆ ਨੁਮਾਇੰਦਾ ਹਾਂ ਚੰਨੀ ਜੀ ਮੇਰੀ ਜਿਹੜੀ ਸਟੇਟ ਦੀ ਗਵਰਨਮੈਂਟ ਹੈ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਉਹਨਾਂ ਨੇ ਮੇਰੀ ਸਕਿਉਰਟੀ ਵਿਦਡਰੋ ਕਰ ਲਈ ਸੀ ਬਿਨਾਂ ਨੋਟਿਸ ਦਿੱਤੇ ਬਿਨਾਂ ਦੱਸੇ ਮੇਰੀ ਜਿਹੜੀ ਸਕਿਉਰਟੀ ਵਾਪਸ ਲਈ ਕਿ ਮੇਰਾ ਕੋਈ ਵੀ ਜਿੱਦਾਂ ਪੰਜਾਬ ਦੇ ਵਿੱਚ ਤੁਸੀਂ ਦੇਖਿਆ ਕਿ ਸਾਡੇ ਪੰਜਾਬ ਦਾ ਪੁੱਤ ਸਿੱਧੂ ਮੂਸੇਵਾਲਾ ਜਿਸ ਨੇ ਪੰਜਾਬ ਦੀ ਆਵਾਜ਼ ਨਹੀਂ ਪੂਰੇ ਵਰਲਡ ਤੇ ਜਾ ਕੇ ਪੰਜਾਬ ਦਾ ਨਾਮ ਬਣਾਇਆ ਉਰੀ ਵੀ ਸਕਿਉਰਟੀ ਬਿਨਾ ਦੱਸੇ ਵਾਪਸ ਲਈ ਸੀ ਕਈ ਇਦਾਂ ਦੇ ਹਾਸੇ ਆ ਕੋਈ ਹਾਸਾ ਮੇਰੇ ਨਾਲ ਵੀ ਹੋ ਸਕਦਾ ਸੀ ਮੇਰੀ ਸਕਿਉਰਟੀ ਪੰਜਾਬ ਦੀ ਗਵਰਨਮੈਂਟ ਨੇ ਵਾਪਸ ਲੈ ਲਈ ਬਿਨਾ ਦੱਸੇ ਇਸ ਕਰਕੇ ਮੈਨੂੰ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ ਮੈਨੂੰ ਆਪਣੇ ਅਲੱਗ-ਅਲੱਗ ਤਰੀਕੇ ਦੇ ਨਾਲ ਅਲੱਗ-ਅਲੱਗ ਜੋ ਮੈਂ ਚਾਹਨਾ ਉਸ ਤਰੀਕੇ ਦੇ ਨਾਲ ਮੇਰੀਆਂ ਦੋ-ਤਿੰਨ ਮੈਂ ਐਪਲੀਕੇਸ਼ਨ ਲਗਾਉਣ ਦੀ ਕੋਸ਼ਿਸ਼ ਕੀਤੀ ਜਿਨ੍ਹਾਂ ਵਿੱਚੋਂ ਹਜੇ ਇੱਕ ਐਕਸੈਪਟ ਕੀਤੀ ਗਈ ਹੈ ਤੇ ਚੰਨੀ ਜੀ ਇਹ ਡੇਢ ਮਹੀਨਾ ਪੁਰਾਣੀ ਮੇਰੀ ਐਪਲੀਕੇਸ਼ਨ ਹੈ ਜੇ ਤੁਹਾਡੇ ਕੋਈ ਪੜੇ ਲਿਖਿਆ ਨਾਲ ਕੋਈ ਹੋਵੇ ਨਾ ਉਹਨੂੰ ਪੁੱਛ ਲਿਆ ਕਰੋ ਪਹਿਲੇ ਇਦਾਂ ਦੀ ਪ੍ਰੈਸ ਕਾਨਫਰੰਸ ਵਿੱਚ ਜਿਹੜੇ ਸ਼ਹਿਰ ਦੇ ਉਹ ਲੋਕ ਇਹ ਲੋਕਾਂ ਨੂੰ ਸੱਚ ਦੀ ਆਵਾਜ਼ ਦੇ ਲੋਕ ਜਾਣਦੇ ਆ ਉਹਨਾਂ ਲੋਕਾਂ ਨੂੰ ਝੂਠ ਬੋਲੀ ਜਾ ਰਿਹਾ ਉਹ ਕਿ ਮੈਂ ਕੱਲ ਗਿਆ ਬਲੈਂਕਰ ਵੇਲ ਲੈਣ ਦੇ ਲਈ ਕੀ ਗੱਲ ਮੇ ਕੋ ਰਾਈਟ ਨਹੀਂ ਹੈ ਮੈਂ ਇਸ ਪੰਜਾਬ ਦਾ ਨਾਗਰੀ ਨਹੀਂ ਹੈ ਕਿ ਅਗਰ ਮੇਰੇ ਨਾਲ ਕੋਈ ਤਜਜ਼ ਹੋਣ ਦੀ ਕੋਈ ਮੈਨੂੰ ਕੋ ਉਮੀਦ ਹੈ ਕਿ ਮੈਨੂੰ ਕਿਸੇ ਤਰੀਕੇ ਦੀ ਕੋਈ ਕੂਫੀਆ ਰਿਪੋਰਟ ਹੋਏਗੀ ਕਿ ਸਰਕਾਰ ਮੈਨੂੰ ਦਬਾ ਕੇ ਚਲਾਣਾ ਚਾਹੁੰਦੀ ਹੈ ਸਰਕਾਰ ਮੇਰੇ ਪ੍ਰਵਾਦਨ ਅਖਰ ਕਰਨਾ ਚਾਹੁੰਦੀ ਹੈ ਮੇਰੇ ਕੋ ਡੈਮੋਕ੍ਰੇਸੀ ਦੇ ਵਿੱਚ ਹੱਕ ਹੈ ਮੈਂ ਕੋਰਟ ਵੀ ਜਾ ਸਕਦਾ ਮੈਂ ਕਮਿਸ਼ਨ ਦੀ ਵੀ ਜਾ ਸਕਦਾ ਮੈਂ ਹਰ ਇੱਕ ਰਾਈਟ ਨੂੰ ਯੂਜ਼ ਕਰਾਂਗਾ ਮੈਨੂੰ ਕੋਈ ਰੋਕ ਨਹੀਂ ਸਕਦਾ ਮੈਂ ਡਾਕਟਰ ਬਾਬਾ ਸਾਹਿਬ ਅਮੇਤਕਰ ਜੀ ਦਾ ਛੋਟਾ ਜਿਹਾ ਅਨੇਈਆ ਇੱਕ ਉਹਨਾਂ ਦਾ ਭਗਤਾਂ ਇੱਕ ਡਾਕਟਰ ਬਾਬਾ ਸਾਹਿਬ ਅਮੇਤਕਰ ਦਾ ਹੀ ਸਵਿਧਾਨ ਹੈ ਮੈਂ ਸਵਿਧਾਨ ਦੇ ਰਾਈਟ ਦੇ ਨਾਲ ਹਰ ਇੱਕ ਚੀਜ਼ ਨੂੰ ਯੂਜ਼ ਕਰਾਂਗਾ ਜਿੱਥੇ ਮੈਨੂੰ ਜ਼ਰੂਰਤ ਪਵੇਗੀ ਮੈਂ ਹਾਈ ਕੋਰਟ ਵੀ ਜਾਵਾਂਗਾ ਮੈਂ ਲੋਰ ਕੋਰਟ ਵੀ ਜਾਵਾਂਗਾ ਸੈਸ਼ਨ ਕੋਰਟ ਵੀ ਜਾਵਾਂਗਾ ਜ਼ਰੂਰਤ ਪਈ ਤੇ ਮੈਂ ਸੁਪਰੀਮ ਕੋਰਟ ਵੀ ਜਾਵਾਂਗਾ ਮੈਨੂੰ ਤੁਹਾਡੇ ਤਰਜ ਦੀ ਤੁਹਾਡੀ ਸ਼ਪਾਰਸ਼ ਦੀ ਜ਼ਰੂਰਤ ਨਹੀਂ ਹੈ ਇਸ ਕਰਕੇ ਤੁਸੀਂ ਮੇਰੇ ਲਈ ਜੋ ਬੋਲਾਂ ਬੋਲੀ ਚਲੋ ਉਹਰਾ ਜਵਾਬ ਕੋਰਟ ਦੇ ਵਿੱਚ ਜਾ ਕੇ ਦਿਓ ਕਿਉਂਕਿ ਤੁਹਾਡੇ ਖਲਾਫ ਵੀ ਮੇਰੇ ਕੋਲ ਬਹੁਤ ਕੁਝ ਹੈ ਤੁਸੀਂ ਵੀ ਜਾਣਦੇ ਹੋ ਮੰਨ ਕੇ ਜਾਈਓ ਕਿ ਜਿਹੜੇ ਪੈਸੇ ਮੇਰੇ ਭਾਂਜੇ ਦੇ ਘਰ ਫੜੇ ਗਏ ਸੀ ਉਹ ਮੇਰੇ ਆ ਜਿਹੜੇ ਮੈਂ ਇੱਕ ਬੱਚੇ ਦੇ ਕੋਲੋਂ ਜਿਹੜਾ ਬੱਚਾ ਕੁਝ ਹੀ ਮਹੀਨੇ ਪਹਿਲੇ ਪੰਜਾਬ ਦੇ ਇੱਕ ਮੁੱਖ ਮੰਤਰੀ ਨੇ ਪੈਸ ਕਨਵਰਸ ਕੀਤੀ ਸੀ ਕਿ ਤੁਹਾਡੇ ਪਰਿਵਾਰ ਦੇ ਬੱਚੇ ਇਦਾਂ ਕਹਿੰਦੇ ਰਹੇ ਆ ਦੋ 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 ਨੌਕਰੀ ਲੈੰਦੇ 2 ਰੁਪਏ ਫੀਸ ਪਰ ਉਹ 2 ਰੁਪਏ ਨਹੀਂ 2 ਰੁਪਏ ਦਾ ਮਤਲਬ ਵੱਡੇ 2 ਰੁਪਏ ਤੁਸੀਂ ਵੀ ਸੈਪਟ ਕਰੋ ਤੁਹਾਡੀਆਂ ਫੋਟੋਆਂ ਵੀ ਬੜੀਆਂ ਵਾਇਰਲ ਹੋ ਰਹੀਆਂ ਸੈਪਟ ਕਰੋ ਕਿ ਤੁਹਾਡੇ ਭਾਂਜੇ ਨੇ ਕੀ ਕੀਤਾ ਤੁਹਾਡੇ ਪਰਿਵਾਰ ਦੇ ਸਦਸਿਆਂ ਨੇ ਕੀ ਕੀਤਾ ਨਵੀਂ ਖਬਰ ਤੁਹਾਨੂੰ ਇੱਕ ਹੋਰ ਦੇਣ ਜਾ ਰਿਹਾ ਮੈਂ ਚੰਨੀ ਜੀ ਅਸੀਂ ਤੇ ਗਰੀਬ ਘਰਾਂ ਦੇ ਬੱਚੇ ਆ ਸਾਡੇ ਕੈਂਡੀਡੇਟ ਵੀ ਗਰੀਬ ਹੈ ਤੁਸੀਂ ਅਮੀਰ ਘਰਾਂ ਦੇ ਬੱਚੇ ਹੋ ਤੁਹਾਡੇ ਬੱਚੇ ਆ ਕੇ ਨਾ ਜਲੰਧਰ ਦੇ ਵਿੱਚ 5 ਸਟਾਰ ਹੋਟਲਾਂ 'ਚ ਰੁਕੇ ਆ 5 ਸਟਾਰ ਹੋਟਲਾਂ ਦੇ ਵਿੱਚ ਅਜੇ ਬਿੱਲੇ ਵੀ ਪੇ ਨਹੀਂ ਕੀਤਾ ਹੋਟਲਾਂ ਦੇ ਮਾਲਕ ਤੁਹਾਡੇ ਬੇਟਿਆਂ ਨੂੰ ਕਾਲ ਕਰ ਰਹੇ ਆ ਤੁਹਾਡੇ ਬੱਚੇ ਮਹਿੰਗੇ-ਮਹਿੰਗੇ ਹੋਟਲਾਂ ਦੇ ਵਿੱਚ ਜਿਨ੍ਹਾਂ 'ਚ ਲੱਖਾਂ ਰੁਪਏ ਰੋਜ਼ ਦਾ ਬਿੱਲ ਬਣ ਰਿਹਾ ਉਹਨਾਂ 'ਚ ਰੁਕੇ ਆ ਕਿਉਂਕਿ ਉਹਨਾਂ ਨੂੰ ਪਤਾ ਹੈ ਉਹਨਾਂ ਦਾ ਬਾਪ ਸ਼ੌਕਰ ਹੈ ਪੰਜਾਬ ਦਾ ਸੀਐਮ ਰਿਆ ਪੰਜਾਬ ਦਾ ਮੰਤਰੀ ਰਿਆ ਸਾਡੇ ਪਰਿਵਾਰ ਦੇ ਜਿਹੜੇ ਲੋਕ ਆ ਉਹ ਗਰੀਬ ਕਰਾਂਦੇ ਬੱਚੇ ਆ ਉਹਨਾਂ ਲੋਕਾਂ ਨੂੰ ਇਨਸਾਫ ਦੇ ਦਿਓ ਤੁਸੀਂ ਸ਼ੋਅ ਕਰੋ ਉਸ ਹੋਟਲ ਦਾ ਜਿਹੜਾ ਬਿੱਲ ਹੈ ਜਿੱਥੇ ਤੁਹਾਡੇ ਸਾਬਜਾਦੇ ਰੁੱਕ ਕੇ ਕੀ ਆ ਹੁਣ ਸਾਬਜਾਦਿਆਂ ਨੇ ਨਵਾਂ ਹੋਟਲ ਲੱਭ ਲਿਆ ਉਹਨਾਂ ਹੋਟਲ ਚੇਂਜ ਕਰ ਲਿਆ ਭਲੇ ਪੁਰਾਣੇ ਹੋਟਲ ਦਾ ਜਿਹੜਾ ਬਿੱਲ ਹੈ ਉਹ ਪੇ ਕਰਵਾ ਕੇ ਜਾਓ ਨਹੀਂ ਤੇ ਤੁਹਾਡੀ ਉੱਥੇ ਵੀ ਤਸਵੀਰ ਲੱਗ ਜਾਣੀ ਹੈ ਇਸ ਕਰਕੇ ਦੂਸਰਿਆਂ ਦੇ ਵੱਲ ਦੇਖਣ ਲਈ ਪਹਿਲੇ ਆਪਣੇ ਘਰ ਚਾਂਕ ਕੇ ਦੇਖੀਦਾ ਹੁੰਦਾ ਗੱਲਾਂ ਦੇ ਤੁਸੀਂ ਬਹੁਤ ਵੱਡੀਆਂ ਵੱਡੀਆਂ ਕਰਦੇ ਹੋ ਇਹ ਹਰ ਇਹ ਜਿਹੜੀਆਂ ਗੱਲਾਂ ਇਹ ਰਾਜਨੀਤੀ ਸਟੇਜ ਤੇ ਮੰਚ ਤੇ ਅਸੀਂ ਵੀ ਸਾਂਝੀਆਂ ਕਰਾਂਗੇ ਬਾਕੀ ਮੇਰੇ ਲਈ ਕੋਈ ਲੀਗਲ ਸਲਾਹ ਪਹਿਲੇ ਕਿਸੇ ਅੱਛੇ ਅੰਦੇ ਕੋਲ ਲੈ ਲਿਆ ਕਰੋ ਕਿ ਮੇਰਾ ਕੀ ਸਟੇਟਸ ਹੈ ਜਾਂ ਮੇਰੇ ਮੇਰੇ ਲਈ ਪੁੱਛਣਾ ਕੀ ਜਾਂਦੇ ਹੋ ਜੇ ਕੋਈ ਦਿੱਕਤ ਪਰੇਸ਼ਾਨੀ ਹੋਵੇ ਮੈਨੂੰ ਖੁਦ ਫੋਨ ਕਰਕੇ ਪੁੱਛ ਲਿਓ ਕੋਈ ਨਹੀਂ ਮੈਨੂੰ ਵੱਡੀ ਕੋਈ ਚਿੰਤਾ ਨਹੀਂ ਹੁੰਦੀ ਬਾਕੀ ਅੱਜ ਦਾ ਜਿਹੜਾ ਜਵਾਬ ਹੈ ਅੱਜ ਦਾ ਜਿਹੜਾ ਜਵਾਬ ਹੈ ਉਹ ਜਲੰਧਰ ਦੇ ਲੋਕਾਂ ਨੇ ਦੇ ਦਿੱਤਾ ਜਲੰਧਰ ਦੇ ਲੋਕਾਂ ਨੇ ਉਹ ਜਵਾਬ ਅੱਜ ਤੁਹਾਨੂੰ ਤੁਹਾਨੂੰ ਦੇ ਦਿੱਤਾ ਤੇ ਜਿਹੜੇ ਕੋਈ ਰਹਿੰਦੇ ਤੁਹਾਡੇ ਚਮਚੇ ਆ ਉਹਨਾਂ ਨੂੰ ਜਵਾਬ ਵੀ ਜਲਦੀ ਮਿਲ ਜਾਏਗਾ ਇਸ ਕਰਕੇ ਜਲੰਧਰ ਦੇ ਲੋਕ ਸਭ ਕੁਝ ਅੱਜ ਜਾਣ ਚੁੱਕੇ ਆ ਅੱਜ ਅਸੀਂ ਚਮਕੌਰ ਸਾਹਿਬ ਤੋਂ ਬੰਦੇ ਨਹੀਂ ਬੁਲਾਏ ਅੱਜ ਅਸੀਂ ਕੋਈ ਬਾਹਰ ਲਿਆਂ ਸ਼ਹਿਰਾ ਚੋਂ ਬੰਦੇ ਨਹੀਂ ਮੰਗਾਏ ਅੱਜ ਜਲੰਧਰ ਲੋਕ ਸਭਾ ਦੇ ਲੋਕ ਸੀ ਜਿਹੜਾ ਨੇ ਸ਼ਿਸ਼ੀਲ ਰਿੰਕੂ ਨੂੰ ਆਪਣਾ ਪਿਆਰ ਅਤੇ ਅਸ਼ੀਰਵਾਦ ਦੇਣ ਦੇ ਲਈ ਆਏ ਆ ਤੁਹਾਡੀਆਂ ਜਿਹੜੇ ਬੱਸਾਂ ਦੇ ਵਿੱਚ ਬੰਦੇ ਆਏ ਨਾ ਉਹ ਚਮਕੌਰ ਸਾਹਿਬ ਤੋਂ ਆਏ ਆ ਇਹ ਹੋਰ ਵੀ ਐਵੀਡੈਂਸ ਚਾਹੀਦਾ ਹੋਵੇਗਾ ਦੱਸ ਦਿਓ ਕੱਲ ਤੁਹਾਡੇ ਸਾਹਮਣੇ ਫੇਸਬੁੱਕ ਤੇ ਪਾ ਦਿਆਂਗੇ ਚਮਕੌਰ ਸਾਹਿਬ ਦਾ ਵੀ ਕਿ ਕਿਹੜੇ-ਕਿਹੜੇ ਲੋਕ ਉੱਥੇ ਆਏ ਆ ਇਸ ਕਰਕੇ ਸ਼ੀਤਲੰਗਰਾਲ ਨੂੰ ਕਿਰਵੀ ਬਲੈਂਕਰ ਵੇਲ ਦੀ ਜ਼ਰੂਰਤ ਨਹੀਂ ਹੈ ਪਰ ਮੈਨੂੰ ਆਪਣਾ ਰਾਈਟ ਯੂਜ਼ ਕਰਨ ਦਾ ਪੂਰਾ ਅਧਿਕਾਰ ਹੈ ਕੋਈ ਰੋਕ ਨਹੀਂ ਸਕਦਾ ਮੈਨੂੰ ਅਗਰ ਮੇਰੇ ਉੱਤੇ ਕੋਈ ਕੋਈ ਮੇਰੇ ਪਰਿਵਾਰ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕਰੇਗਾ ਉਰੀ ਮੈਂ ਲੜਾਈ ਲੜ ਲੂੰਗਾ ਤੁਹਾਡੇ ਨਾਲ ਜਿਹੜੇ ਬੰਦੇ ਘੁਮਰੇ ਆ ਨਾ ਉਹਨਾਂ ਦੇ ਪਤਾ ਕਰ ਲਓ ਕਿ ਜੂਏ ਦੇ ਕਿੰਨੇ ਪਰਚੇ ਆ ਚਿੱਟਾ ਪੀ ਪੀ ਕੇ ਲੈ ਕੇ ਆਇਆ ਉਹਨਾਂ ਨੇ ਆਪਣਾ ਫੇਸਬੁੱਕਾਂ ਦੇ ਤੇ ਅਜ ਕੱبو ਕੀ ਲਿਖ ਲੈਂਦੇ ਹੋ ਪੁੱਛ ਲਿਓ ਕਿ ਘਰ ਦੀਆਂ ਕਿੱਥੇ ਉਹਨਾਂ ਦੇ ਉਹਨਾਂ ਦੇ ਘਰ ਦੇ ਕਿੱਥੇ ਆ ਜੇ ਜ਼ਰੂਰਤ ਪਵੇਗੀ ਮੈਨੂੰ ਦੱਸ ਲਿਓ ਮੈਨੂੰ ਪੁੱਛ ਲਿਓ ਮੈਂ ਦੱਸ ਦੂੰਗਾ ਕਿ ਕਿਹੜਾ ਆਪਣੇ ਕਿੰਨੇ ਘਰ ਚ ਕਿੰਨੇ ਪਾਣੀ ਚ ਐ ਇਸ ਕਰਕੇ ਜਿਹੜੇ ਲੋਕ ਤੁਹਾਨੂੰ ਖਬਰਾਂ ਦੇ ਰਹੇ ਨਾ ਉਹਨਾਂ ਨੂੰ ਪੁੱਛਿਓ ਕਿ ਕਿੰਨਾ ਇਲਾਜ ਕਰਾਇਆ ਪਹਿਲੇ ਚਿੱਟਾ ਪੀ ਪੀ ਕੇ ਪੁੱਛ ਲਈਓ ਪਹਿਲੇ ਉਹਨਾਂ ਨੂੰ ਠੀਕ ਐ ਕੋਈ ਮੈਂ ਚਿੱਟਾ ਪੀ ਕੇ ਇਲਾਜ ਨਹੀਂ ਕਰਾਇਆ ਕੋਈ ਆਪਣਾ ਜਿਹੜੇ ਤੁਹਾਡੇ ਨਾਲ ਬੈਠੇ ਨਾ ਕੁਰਸੀਆਂ ਤੇ ਦਾ ਕੇ ਉਹਨਾਂ ਨੇ ਚੰਨੀ ਸਾਹਿਬ ਮੇਰੇ ਇਲਾਕੇ ਦੇ ਬੱਚਿਆਂ ਦਾ ਬੇੜਾ ਕਰ ਕੀਤਾ ਚਿੱਟਾ ਪੀ ਪੀ ਕੇ ਚਿੱਟਾ ਪਲਾਪ ਲਾ ਕੇ ਮੇਰੇ ਇਲਾਕੇ ਦੇ ਬੱਚਿਆਂ ਦਾ ਬੇੜਾ ਕਰ ਕੀਤਾ ਅਜਾ ਤੁਹਾਡੇ ਨਾਲ ਕੁਰਸੀ ਢਾ ਕੇ ਬੈਠੇ ਆ ਹਾਲਾਤ ਹੁੰਦੇ ਅੱਜ ਵੀ ਚੰਗੇੜੀ ਆ ਅੱਜ ਵੀ ਸਵੇਰੇ ਘਰੋਂ ਪੂੜੀ ਲੱਕੀ ਜਾਂਦੇ ਆ ਜਦ ਤੱਕ ਪੰਨੀ ਪੀ ਗਏ ਨਾ ਹਨਾ ਉਹਨਾਂ ਨੂੰ ਉਛ ਨਹੀਂ ਆਂਦੀ ਪਰ ਨਾਰੇ ਤੁਹਾਡੇ ਲਗਾ ਰਹੇ ਬੜੇ ਜੋਰ-ਜੋਰ ਦੀ ਤੇ ਜੇ ਕੋਈ ਉਹਨਾਂ ਦੇ ਵੀ ਐਵੀਡੈਂਸ ਚਾਹੀਦੇ ਹੋਣਗੇ ਦੱਸ ਦਿਓ ਚੰਨੀ ਸਾਹਿਬ ਉਹ ਵੀ ਭੇਜ ਦੇਾਂਗੇ ਤੁਹਾਨੂੰ ਬਾਕੀ ਇਦਾਂ ਦੇ ਲੋਕ ਨਾ ਰੱਖੋ ਤੁਹਾਡੀ ਬਾਵਾ ਬਹੁਤ ਵਧੀਆ ਹੋ ਰਹੀ ਆ ਤੁਸੀਂ ਆਪ ਹੀ ਬੜੇ ਵਧੀਆ ਹੋ ਕੈਰੈਕਟਰਲੈਸ ਬੰਦਾ ਮੇਰੇ ਕੋਲ ਆ ਬੋਲ ਰਿਹਾ ਇਹਦਾ ਕੈਰੈਕਟਰ ਨਹੀਂ ਆ ਆਪਣੇ ਅੰਦਰ ਝਾਂਕੇ ਦੇਖੋ ਕਿ ਤੁਹਾਨੂੰ ਅੱਜ ਕੋਈ ਭੈਣ ਕੋਈ ਮਾਂ ਪਸੰਦ ਨਹੀਂ ਕਰਦੀ ਇਸ ਕਰਕੇ ਜਿਆਦਾ ਕਿ ਕਿਸੇ ਦੇ ਖਿਲਾਫ ਬੋਲੋਗੇ ਤੇ ਉਹਨਾਂ ਹੀ ਸੁਣੋਗੇ ਅਗਰ ਉਹਨਾਂ ਕ ਬੋਲਿਓ ਜਿੰਨਾ ਤੁਸੀਂ ਸਹਿ ਸਕੋਗੇ ਸੁਣ ਸਕੋਗੇ ਸਾਡੇ ਕੋਲ ਬਹੁਤ ਕੁਝ ਹੈ ਸਾਡੇ ਕੋਲ ਉਹਨਾਂ ਲੋਕਾਂ ਨੂੰ ਜਵਾਬ ਦੇਣ ਦੇ ਲਈ ਨਹੀਂ ਹੈ ਜਿਹੜੇ ਚਿੱਟਾ ਪੀ ਪੀਗੇ ਮੇਰੇ ਇਲਾਕੇ ਦੇ ਬੱਚੇ ਖਰਾਬ ਕੀਤੇ ਆ ਅੱਜ ਪਵਿੱਤਰ ਬਣ ਗਏ ਆ ਅੱਜ ਕਾਂਗਰਸੀ ਬਣ ਗਏ ਆ ਮੈਂ ਉਹਨਾਂ ਦਾ ਵੀ ਜਵਾਬ ਦੇ ਦਊਗਾ ਉਹਨਾਂ ਨੂੰ ਵੀ ਜਵਾਬ ਦੇਣਾ ਮੈਨੂੰ ਆਂਦਾ ਹੈ ਜਿਨ੍ਹਾਂ ਦੇ ਆਪਣੇ ਘਰ ਦੇ ਹਾਲਾਤ ਨਹੀਂ ਪਤਾ ਘਰ ਦੀ ਸੰਭੀ ਨਹੀਂ ਜਾਵੇ ਘਰ ਦਾ ਬੱਚਾ ਨਾ ਸੰਭਿਆ ਜਾਵੇ ਤੇ ਅੱਜ ਉਹ ਵੱਡੇ ਲੀਡਰ ਬਣ ਕੇ ਕਾਂਗਰਸੀ ਬਣ ਗਏ ਪਹਿਲੇ ਆਪਣੇ ਘਰ ਨੂੰ ਸੰਭੋ ਘਰ ਦੇ ਜੀ ਸੰਭੋ ਫਿਰ ਜਾ ਕੇ ਦੂਜੇ ਲੀਡਰਾਂ ਦੇ ਖਿਲਾਫ ਬੋਲੋ ਦੂਜਿਆਂ ਦੇ ਖਿਲਾਫ ਬੋਲੋ ਬਾਕੀ ਰਾਜਨੀਤੀ ਮੰਚ ਦੇ ਉੱਤੇ ਹਰ ਬੰਦੇ ਨੇ ਭੰਡਣਾ ਹੁੰਦਾ ਪਰ ਐਵੀਡੈਂਸ ਨਾਲ ਭੰਡਿਓ ਨਹੀਂ ਤੇ ਮੇਰੇ ਕੋਲ ਐਵੀਡੈਂਸ ਬਹੁਤ ਹੈ ਜਿਹੜੇ ਤੁਹਾਡੇ ਨਾਲ ਕੁਰਸੀਆਂ ਲਾ ਕੇ ਬੈਠੇ ਹਨ ਉਹਨਾਂ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਐਵੀਡੈਂਸ ਵੀ ਤੁਹਾਨੂੰ ਭੇਜ ਦਿਆਂਗਾ ਤੇ ਜਲੰਧਾ ਦੇ ਲੋਕਾਂ ਨੂੰ ਵੀ ਦੱਸ ਦੂੰਗਾ ਕਿ ਕਿੰਨਾ ਚਿੱਟਾ ਪੀਤਾ ਕਿੰਨਾ ਚਿੱਟਾ ਪੀ ਕੇ ਕਿੰਨੇ ਲੋਕਾਂ ਦੀ ਜ਼ਿੰਦਗੀ ਖਰਾਬ ਕੀਤੀ ਹੈ ਜਿਹੜੇ ਅੱਜ ਕਾਂਗਰਸੀ ਬਣ ਕੇ ਕੁਰਸੀਆਂ ਢਾਕੇ ਤੁਹਾਡੇ ਨਾਲ ਸਟੇਜਾਂ ਦੇ ਬੈਠੇ ਆ ਇਸ ਕਰਕੇ ਮੈਨੂੰ ਆਪਣੇ ਹਰ ਇੱਕ ਰਾਈਟਰ ਯੂਜ਼ ਕਰਨ ਦਾ ਅਧਿਕਾਰ ਹੈ ਮੈਂ ਜਿੱਥੇ ਮਰਜ਼ੀ ਜਾਵਾਂ ਕੋਰਟ ਜਾਵਾਂ ਅਗਰ ਕਿਸੇ ਵੀ ਪੱਤਰਕਾਰ ਮੇਰੇ ਵੀਰ ਨੇ ਕੋਈ ਮੇਰੇ ਕੋਲ ਚੀਜ਼ ਲੈਣੀ ਹੋਵੇਗੀ ਇਸ ਦੇ ਬਾਰੇ ਜੋ ਅੱਜ ਬੋਲਿਆ ਨਾ ਨੇ ਮੇਰੇ ਕੋਲ ਤੁਸੀਂ ਲੈ ਸਕਦੇ ਹੋ ਨਹੀਂ ਤੇ ਜਾ ਕੇ ਹਾਈ ਕੋਰਟ ਦੀ ਸਾਈਡ ਖੋਲ ਲਿਓ ਤੁਹਾਨੂੰ ਉੱਥੋਂ ਸਭ ਕੁਝ ਮਿਲ ਜਾਊਗਾ ਅਗਰ ਨਹੀਂ ਕੁਝ ਮਿਲੇ ਮੈਨੂੰ ਫੋਨ ਕਰਕੇ ਕਹ ਲੈ ਲਿਓ ਅਗਰ ਕੋਈ ਇਦਾਂ ਦੀ ਕੋਈ ਖਬਰ ਲਗਾਏਗਾ ਇਹਦਾ ਕੋਈ ਤਕ ਨਹੀਂ ਹੋਏਗਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਸਖਤ ਹੋ ਸਖਤ ਕਰਾਂਗਾ ਜਿੱਥੇ ਮੈਨੂੰ ਜਾਣਾ ਪਏਗਾ ਮੈਂ ਜਾਊਂਗਾ ਬਾਕੀ ਮੇਰੇ ਕੋਲ ਹਰ ਚੀਜ਼ ਦਾ ਐਵੀਡੈਂਸ ਔਰ ਪ੍ਰੂਫ ਮੇਰੇ ਕੋਲ ਹੈ